ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਗੇ ਵੀ ਬਹੁਤ ਵਾਰ ਬੇਨਤੀ ਇਹ ਕਰ ਚੁੱਕਾ ਵਾਂ ਕਿ ਸਾਡੇ ਗੁਰੂ ਨੇ ਸਾਨੂੰ ਇੱਕ ਹੁਕਮ ਦਿੱਤਾ ਸੀਗਾ। ਹੁਕਮ ਕੀ ਸੀ? ਕਿ ਸਿੱਖ ਦਾ ਸਿਰ ਕਿਤੇ ਹੋਰ ਨਾ ਝੁਕੇ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਸਾਡੇ ਗੁਰੂ ਦਾ ਉਪਦੇਸ਼, ਸਾਡੇ ਗੁਰੂ ਦਾ ਹੁਕਮ ਆ। ਹੁਣ ਸਾਡੇ ਲੋਕ ਕੀ ਕਹਿਣਗੇ ਗਾੜੀਓਂ, ਲਓ ਜੀ ਇਹ ਪੰਕਤੀ ਤੇ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਕਿਤੇ ਨਹੀਂ। ਕਹਿਣ ਤੋਂ ਭਾਵ ਵੀ ਬਾਬੇ ਜਿੰਦਾਬਾਦ ਤੇ ਇਹ ਪੰਕਤੀ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਕਿਤੇ ਨਹੀਂ। ਚਲੋ ਜੇ ਨਹੀਂ ਲਿਖੀ, ਤੁਹਾਡੇ ਕਹਿਣ ਮੁਤਾਬਕ ਜੇ ਇਹ ਪੰਕਤੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ 'ਚ ਨਹੀਂ ਲਿਖੀ ਵੀ ਗੁਰੂ ਮਾਨਿਓ ਗ੍ਰੰਥ, ਤੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ, ਇਹ ਤਾਂ ਲਿਖੀ ਕਿ ਨਹੀਂ? ਇਹ ਕਿੱਡੀ ਕਮਾਲ ਲਈ ਤੁਸੀਂ। ਤੁਮੈ ਛਾੜ ਕੋਈ ਅਵਰ ਨ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ, ਇਹ ਕਿੱਡੀ ਕਮਾਲ ਲਈ ਤੁਸੀਂ। ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ, ਇਹ ਕਿੱਡੀ ਕਮਾਲ ਲਈ ਤੁਸੀਂ। ਤੂੰ ਮੇਰੇ ਕਹਿਣ ਤੋਂ ਭਾਵ ਇਹ ਜਿੰਨੇ ਅੱਜ ਪਖੰਡੀ ਬਾਬੇ ਆ ਨਾ, ਇਹ ਸਿੱਧੀ ਜੀ ਇਨਡਾਇਰੈਕਟਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਹੈ ਬਾਬੇ ਸ਼ਰੀਕਾ ਕਰ ਰਹੇ ਆ। ਤੇ ਸਾਡੇ ਵਾਲੇ ਕਹਿਣਗੇ ਨਹੀਂ ਜੀ ਬਾਬਾ ਜੀ ਦਾ ਰੱਬ ਨਾਲ ਜੋੜਦੇ ਆ। ਰੱਬ ਨਾਲ ਨਹੀਂ ਜੋੜਦੇ, ਬਾਬੇ ਤੇ ਆਪ ਰੱਬ ਬਣ ਕੇ ਬੈਠੇ ਆ। ਹੁਣ ਮੈਂ ਇੱਕ ਅੱਗੇ ਵੀ ਇੱਕ ਬੇਨਤੀ ਕੀਤੀ ਸੀ, ਬਾਬੇ ਇਹਨਾਂ ਦੀਆਂ ਵੀਡੀਓ ਕੁਝ ਵਾਇਰਲ ਹੋਈਆਂ। ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਬਾਬਾ ਨੱਚ ਰਿਹਾ ਵਾ, ਉਹ ਸਾਹਮਣੇ ਨਚਾਰਾਂ ਨੱਚ ਰਹੀਆਂ ਵਾ। ਪਿੱਛੇ ਜਿਹੇ ਇੱਕ ਗਾਣਾ ਗਾਣਾ ਸੀ ਵੀ ਗੁੜ ਨਾਲੋਂ ਖੰਡ ਮਿੱਠੀ, ਖੰਡ ਨਾਲੋਂ ਸ਼ਹਿਦ ਮਿੱਠਾ, ਸ਼ਹਿਦ ਨਾਲੋਂ ਮਿੱਠਾ ਤੇਰਾ ਨਾਂ ਸਤਿਗੁਰੂ। ਉਹ ਜਦੋਂ ਨਾ ਗੱਲ ਬੜੀ ਹਾਸੇ ਜਿਹੇ ਨਾਲ ਚੱਲੀ, ਉਹ ਜਦੋਂ ਵੀਡੀਓ ਵੇਖੀ ਦੀ ਆ ਬੜੇ ਹਾਸੇ ਜਿਹੇ ਨਾਲ ਗੱਲ ਚੱਲੀ, ਵੇਖ ਕੇ ਸਾਨੂੰ ਬੜਾ ਹਾਸਾ ਜਿਹਾ ਆਇਆ। ਉਹ ਇਦਾਂ ਚੱਲਿਆ, ਗੁੜ ਨਾਲੋਂ ਖੰਡ ਮਿੱਠੀ, ਖੰਡ ਨਾਲੋਂ ਸ਼ਹਿਦ ਮਿੱਠਾ। ਜਦੋਂ ਕਿਹਾ ਸ਼ਹਿਦ ਨਾਲੋਂ ਮਿੱਠਾ, ਉਹ ਐਂ ਕਰਕੇ ਚੱਟ ਕੇ ਨਾ ਹੁੰਦਾ ਏਦਾਂ ਵਿਖਾਇਆ ਵੀ ਜਿੱਦਾਂ ਸ਼ਹਿਦ ਹੱਥ ਤੇ ਪਈਆਂ ਬੂੰਦਾਂ ਪਈਆਂ ਹੁਣ ਅਸੀਂ ਚੱਟ ਰਹੇ ਹਾਂ। ਤੇ ਜਦੋਂ ਕਿਹਾ ਸ਼ਹਿਦ ਨਾਲੋਂ ਮਿੱਠਾ ਤੇਰਾ ਨਾਂ ਸਤਿਗੁਰੂ, ਉਹ ਤੇਰਾ ਨਾਂ ਸਤਿਗੁਰੂ ਕਿਹਨੂੰ ਸੰਬੋਧਨ ਕੀਤਾ? ਉਹ ਬਾਬੇ ਨੂੰ। ਤਾਂ ਮੇਰੇ ਕਹਿਣ ਤੋਂ ਭਾਵ ਜਿਹੜੇ ਲੋਕ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਨਹੀਂ ਬਖਸ਼ ਰਹੇ, ਜਿਨ੍ਹਾਂ ਨੇ ਬਾਣੀ ਆਪਣੇ ਆਪ ਤੇ ਲਾਤੀ, ਗਾਣਾ ਕਿੱਡੀ ਕੁ ਵੱਡੀ ਚੀਜ਼ ਹੈ ਉਹਨਾਂ ਗੜੀ, ਗਾਣਾ ਵੀ ਲਾ ਸਕਦੇ ਆ, ਲਾ ਵੀ ਦਿੱਤਾ ਵਾ। ਉਹ ਜਿਹੜਾ ਗਾਣਾ ਵਾ ਉਹ ਜਿਹੜੇ ਸਿੰਗਰ ਨੇ ਕੱਢਿਆ ਸੀ, ਉਹ ਇੱਕ ਸਮੇਂ ਤੇ ਉਹ ਗਾਣਾ ਭਗਤ ਰਵਿਦਾਸ ਜੀ ਮਹਾਰਾਜ ਦੇ ਸਤਿਕਾਰ ਵਜੋਂ, ਗੁਰੂ ਸਤਿਕਾਰ ਵਜੋਂ ਉਹਨਾਂ ਦੇ ਉਹ ਗਾਣਾ ਕੱਢਿਆ ਸੀ। ਪਰ ਇਹਨਾਂ ਡੇਰੇ ਵਾਲਿਆਂ ਨੇ ਉਹ ਗਾਣਾ ਵੀ ਆਪਣੇ ਆਪ ਤੇ ਲਵਾ ਦਿੱਤਾ।
ਹੁਣ ਇੱਕ ਤੇ ਬਾਬਾ ਵਾ ਗੁਰਿੰਦਰ ਸਿੰਘ ਢਿੱਲੋਂ, ਮਜੀਠੀਏ ਵਰਗੇ ਰਿਹਾ ਕਰਾਏ ਜਿੰਨੇ ਬੰਦੀ ਸਿੱਖ, ਬੰਦੀ ਸਿੰਘ ਮਜੀਠੀਏ ਵਰਗੇ ਬੰਦੀ ਰਿਹਾ ਕਰਾਏ। ਇੱਕ ਤੇ ਉਹ, ਇੱਕ ਤੇ ਹੋ ਗਿਆ ਇਹਨਾਂ ਦਾ ਜਸਦੀਪ ਸਿੰਘ ਗਿੱਲ, ਜਿਹੜਾ ਪਹਿਲਾਂ ਦਾੜੀ ਕੱਟਦਾ ਰਿਹਾ ਵਾ, ਫੇਰ ਉਹਨੂੰ ਪਤਾ ਲੱਗਾ ਵੀ ਏਡੀ ਵੱਡੀ ਸਲਤਨਤ ਸਾਂਭੂਗਾ ਮੈਂ, ਉਹਨੇ ਦਾੜੀ ਰੱਖ ਲਈ, ਜਾਂਦਾ ਫੇਕ ਤੇ ਕਿੱਡੀ ਕੁ ਵੱਡੀ ਗੱਲ ਆ। ਤਾਂ ਜੇ ਦਾੜੀ ਨਾ ਵੀ ਰੱਖਦਾ, ਲੋਕਾਂ ਸਾਡੇ ਤਾਂ ਵੀ ਮਗਰ ਲੱਗੇ ਰਹਿਣਾ ਸੀ। ਇੱਕ ਇਹਨਾਂ ਦਾ ਰਾਧਾ ਸੁਆਮੀ ਦੀ ਸ਼ਾਖ ਦਾ ਹੀ ਇੱਕ ਹੋਰ ਬਾਬਾ ਵਾ, ਕੋਈ ਗੁਰੂ ਕਿਰਪਾ ਕਰਕੇ ਬਾਬਾ ਵਾ, ਉਹ ਬਾਬਾ, ਉਹ ਬਾਬੇ ਦੀ ਗੱਲ ਕਰ ਰਿਹਾ ਮੈਂ। ਕੀ ਹੋਇਆ, ਸਾਹਮਣੇ ਡਾਂਸਰਾਂ ਨੱਚ ਰਹੀਆਂ ਵਾ, ਸਾਹਮਣੇ ਬੀਬੀਆਂ ਨੱਚ ਰਹੀਆਂ ਵਾ, ਤੇ ਬਾਬਾ ਉੱਤੇ ਐਂ ਕਰਕੇ ਵੇਖ ਰਿਹਾ, ਐਂ ਕੱਛਾਂ 'ਚ ਬਾਹਾਂ ਦਿੱਤੀਆਂ ਬਾਬੇ ਨੇ, ਤੇ ਬਾਬਾ ਉੱਤੇ ਵੇਖ ਰਿਹਾ, ਥੱਲੇ ਬੀਬੀਆਂ ਨੱਚ ਰਹੀਆਂ, ਤੇ ਗਾਣਾ ਚੱਲ ਰਿਹਾ ਹੈ ਵੀ ਇਹ ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਹੁਣ ਮਸਤ ਕਿਹੜੇ ਬਣਾਏ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਵਾਂ। ਜਦੋਂ ਤੇ ਉਹ ਲੋਕ, ਉਹ ਬੀਬੀਆਂ ਜਦੋਂ ਤੇ ਘਰ ਦੇ ਵਿੱਚ ਕੋਈ ਨਹੁੰ ਪਾਣੀ ਮੰਗ ਲੇ, ਉਹਨਾਂ ਨੂੰ ਗੱਛ ਪੈਂਦੀ ਵੇਖੀ। ਜਦੋਂ ਤੇ ਘਰ ਦੇ ਵਿੱਚ ਕੋਈ ਸੱਸ ਪਾਣੀ ਮੰਗ ਲੇ, ਨਹੁੰ ਤੋਂ ਮੰਗੇ ਤੇ ਨਹੁੰ ਨੂੰ ਗੱਛ ਪੈਂਦੀ ਵੇਖੀ ਆ। ਉਹ ਬੀਬੀਆਂ ਉੱਥੇ ਜਾ ਕੇ ਡੇਰਿਆਂ ਦੇ ਵਿੱਚ ਤੇ ਬਾਬੇ ਦੀਆਂ ਉਂਗਲਾਂ ਤੇ ਨੱਚ ਰਹੀਆਂ ਵਾ, ਤੇ ਗਾਣਾ ਮਸਤ ਬਣਾ ਦੇਣਗੇ ਬੀਬਾ। ਹੁਣ ਮਸਤ ਤੇ ਆਪੇ ਬਣਾਤੇ ਆ। ਜਦੋਂ ਮਾਲ ਘੋਲ ਕੇ ਬੀਬੀਆਂ ਅੰਦਰ ਸੁੱਟਿਆ ਤੇ ਚਾਹ ਦੇ ਵਿੱਚ ਜਦੋਂ ਮਾਲ ਘੋਲ ਕੇ ਸੁੱਟਿਆ ਤੇ ਉਦੋਂ ਮਸਤ ਤੇ ਆਪੇ ਬਣ ਜਾਣਾ ਇਹਨਾਂ, ਐ ਮਸਤੀ ਤੇ ਆਪੇ ਚੜ ਜਾਣੀ ਇਹਨਾਂ ਨੂੰ, ਜਦੋਂ ਮਾਲ ਘੋਲ ਕੇ ਸੁੱਟਿਆ ਬੀਬੀਆਂ ਅੰਦਰ। ਤੇ ਘਰੇ ਉਹ ਬੀਬੀਆਂ ਕਹਿਣਗੀਆਂ ਸਾਡੇ ਗੋਡੇ ਦੁਖ ਗਏ, ਸਾਡੇ ਮੋਢੇ ਦੁਖ ਗਏ, ਸਾਡੀਆਂ ਲੱਤਾਂ ਟੁੱਟ ਗਈਆਂ, ਸਾਡੇ ਚੂਲਾ ਹੀ ਟੁੱਟ ਗਿਆ, ਕੰਮ ਨਹੀਂ ਹੁੰਦਾ। ਉੱਥੇ ਟੋਕਰਾ ਤੋੜ ਕੇ ਆਈ ਬੀਬੀ, ਉੱਥੇ ਨੀ ਤੈਨੂੰ ਕੁਛ ਹੁੰਦਾ ਸੀ। ਕਹਿਣ ਤੋਂ ਭਾਵ ਬਾਬਿਆਂ ਦੀ ਚਾਹ ਹੀ ਚੈੱਕ ਕਰਾ ਲਓ, ਬਾਬਿਆਂ ਨੂੰ ਪਤਾ ਬੀਬੀਆਂ ਡਿੱਗ ਡਿੱਗ ਪੈਂਦੀਆਂ ਜਦੋਂ ਮਾਲ ਘੋਲ ਕੇ ਸੁੱਟਿਆ ਇਹਨਾਂ ਦੇ ਅੰਦਰ, ਐ ਖਿੜਦੀਆਂ ਵੇਖਿਓ ਬੀਬੀਆਂ ਕਿੱਦਾਂ। ਹੁਣ ਸੱਚ ਜਾਣਿਓ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਵਾਂ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਮੇਰੀ ਗੱਲ ਧਿਆਨ ਨਾਲ, ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਦਿਮਾਗ ਨੂੰ ਠੰਡਾ ਕਰਕੇ ਮੇਰੀ ਗੱਲ ਨੂੰ ਸੁਣਿਓ। ਸਾਡੇ ਲੋਕ ਗੁਰੂ ਘਰਾਂ ਨਾਲੋਂ ਟੁੱਟ ਰਹੇ ਆ, ਸਾਡੇ ਲੋਕ ਗੁਰਦੁਆਰਿਆਂ ਨਾਲੋਂ ਟੁੱਟ ਰਹੇ ਆ, ਇਹਨਾਂ ਡੇਰਿਆਂ ਵੱਲ ਜਾ ਰਹੇ ਆ। ਹੁਣ ਉਹਨਾਂ ਲੋਕਾਂ ਨੂੰ ਪਤਾ ਵਾ ਵੀ ਜੇ ਅਸੀਂ ਦਰਬਾਰ ਸਾਹਿਬ ਗਏ, ਜੋ ਮੇਨ ਕਾਰਨ, ਜੋ ਜਿੰਨੀ ਕਿ ਮੈਂ ਸਮਝੀ ਗੱਲ, ਸਾਡੇ ਲੋਕਾਂ ਨੂੰ ਪਤਾ ਵੀ ਜੇ ਤੇ ਦਰਬਾਰ ਸਾਹਿਬ ਗਏ ਬਈ ਕਿ ਕੀਰਤਨ ਸੁਣਨਾ ਪੈਣਾ, ਕੀਰਤਨ ਕਰਦਿਆਂ ਬਾਸ਼ੀਆਂ ਆਉਂਦੀਆਂ, ਨੀਂਦ ਆਉਂਦੀਆਂ, ਕੀਰਤਨ ਕੀਰਤਨ ਸੁਣਨ ਦੇ ਵਿੱਚ ਨੀਂਦ ਆਉਣੀ, ਕਥਾ ਸੁਣਾਂਗੇ, ਪ੍ਰਚਾਰਕ ਗੱਲ ਗੁਰੂ ਦੀ ਕਰੂਗਾ, ਗੁਰੂ ਦੇ ਚਾਰ ਸਾਹਿਬਜ਼ਾਦਿਆਂ ਦੀ ਕਰੂਗਾ, ਗੁਰੂ ਦੀ ਕਰੂਗਾ ਗੱਲ ਪ੍ਰਚਾਰਕ, ਤੁਹਾਡੀ ਗੁਰੂ ਦੀ ਗੱਲ ਕਰੂਗਾ, ਉੱਥੇ ਨੀਂਦ ਆਉਣੀ। ਇੱਥੇ ਨੱਚਣਾ ਟੱਪਣਾ ਕੂਦਣਾ ਵਾ, ਇੱਥੇ ਸਾਡੀਆਂ ਬੀਬੀਆਂ ਜਾਨੇ ਤਾਂ ਭੱਜ ਭੱਜ ਜਾਂਦੀਆਂ।
ਜਦ ਇਹ ਕਹਿ ਲਓ, ਸੱਚ ਜਾਣਿਓ ਗੱਲ ਨੂੰ, ਇਹ ਬਾਬਿਆਂ ਦੀ ਇੱਕ ਚਾਲ ਆ ਵੀ ਇਹਨਾਂ ਨੂੰ ਗੁਰਬਾਣੀ ਨਾ ਵਰਤੋ, ਗੁਰਬਾਣੀ ਦਾ ਗੁਰਬਾਣੀ ਮਸ਼ਕੀਨ ਜੀ ਜਿੱਦਾਂ ਬਚਨ ਕਰਦੇ ਸੀ, ਪੜ੍ਹਦੇ ਗੁਰਬਾਣੀ ਦੇ ਤੇ ਗੁਰੂ ਆਪ ਬਣੇ ਹੋਏ ਆ, ਪੜ੍ਹਾਉਂਦੇ ਲੋਕਾਂ ਨੂੰ ਗੁਰਬਾਣੀ ਆ, ਤਾਂ ਪਰ ਉਹ ਗੁਰਬਾਣੀ ਕਿਹਦੀ ਯਾਦ ਦੇ ਵਿੱਚ ਰਚੀ ਗਈ ਆ, ਉਹਦੀ ਯਾਦ ਦੇ ਵਿੱਚ ਨਹੀਂ ਪੜ੍ਹਾਉਣੀ। ਪੜ੍ਹਨੀ ਗੁਰਬਾਣੀ ਆ ਤੇ ਮੋਹਰ ਲਾ ਦੇਣੀ ਗੁਰੂ ਮੈਂ ਆ, ਮੋਹਰ ਲਾ ਦੇਣੀ ਗੁਰੂ ਮੈਂ ਆ। ਪਰ ਮੈਂ ਬੇਨਤੀ ਕਰਾਂ, ਅਸੀਂ ਲੋਕ ਸ਼ਰਧਾ ਤੇ ਰੱਖ ਰਹੇ ਹਾਂ, ਇਹ ਖਾਸ ਕਰਕੇ ਉਹਨਾਂ ਡੇਰੇਦਾਰਾਂ ਦੇ ਸਮਰਥਕਾਂ ਨੂੰ ਬੇਨਤੀ ਹੈ। ਤੁਸੀਂ ਕਹਿੰਦੇ ਆ ਵੀ ਸਾਡੀ ਸ਼ਰਧਾ ਵਾ ਡੇਰੇ ਤੇ, ਤੁਹਾਡੀ ਸ਼ਰਧਾ ਤੇ ਹੈਗੀ ਆ, ਮੰਨਦੇ ਆ, ਪਰ ਇਹ ਤੁਹਾਡੀ ਸ਼ਰਧਾ ਜੇਕਰ ਤੁਸੀਂ ਗੁਰੂ ਤੇ ਕਰ ਲਓ, ਆਪਣੀ ਗੁਰੂ ਨਾਨਕ ਤੇ ਕਰ ਲਓ, ਗੁਰੂ ਗ੍ਰੰਥ ਸਾਹਿਬ ਤੇ ਕਰ ਲਓ, ਬੜਾ ਵਧੀਆ ਹੋਵੇ। ਕਹਿਣ ਤੋਂ ਭਾਵ ਤੁਸੀਂ ਸ਼ਰਧਾ ਤੇ ਰੱਖ ਰਹੇ ਹੋ, ਤੁਸੀਂ ਮਧਾਣੀ ਤੇ ਦੂਰੋਂ ਦੂਰ ਫੇਰ ਰਹੇ ਹੋ, ਪਰ ਇਹੀ ਮਧਾਣੀ ਜੇਕਰ ਤੁਸੀਂ ਪਾਣੀ ਦੇ ਵਿੱਚੋਂ ਕੱਢ ਕੇ ਦੁੱਧ ਦੇ ਵਿੱਚੋਂ ਪਾ ਦੋਗੇ, ਤੁਹਾਨੂੰ ਉਹਦੇ ਵਿੱਚੋਂ ਕੋਈ ਲਾਭ ਨਿਕਲੂਗਾ। ਤੁਸੀਂ ਸ਼ਰਧਾ ਤਾਂ ਰੱਖ ਰਹੇ, ਮਧਾਣੀ ਤੇ ਫੇਰ ਰਹੇ, ਪਰ ਮਧਾਣੀ ਪਾਣੀ ਦੇ ਵਿੱਚ ਫੇਰ ਰਹੇ ਜੇ, ਪਖੰਡੀਆਂ ਤੇ ਫੇਰ ਰਹੇ ਜੇ, ਅਈਓ ਮਧਾਣੀ ਕੱਢ ਕੇ ਦੁੱਧ 'ਚ ਪਾ ਦੋਗੇ, ਕੁਝ ਨਿਕਲ ਜੂਗਾ। ਕਹਿਣ ਤੋਂ ਭਾਵ ਸ਼ਰਧਾ ਰੱਖਣੀ ਗੁਰੂ ਗ੍ਰੰਥ ਸਾਹਿਬ ਤੇ ਰੱਖੋ, ਸ਼ਰਧਾ ਗੁਰੂ ਗ੍ਰੰਥ ਸਾਹਿਬ ਤੇ ਰੱਖੋ, ਇਹ ਮੇਰੀ ਬੇਨਤੀ ਹੈ। ਕਿੰਨੀਆਂ ਸਾਡੇ ਕੋਲ ਐਸੀਆਂ ਵੀਡੀਓ ਜਿਹੜੀ ਬਜ਼ੁਰਗ ਬੀਬੀ ਉਦਾਂ ਕਿਤੇ ਕੰਮ ਨੂੰ ਹੱਥ ਨਾਲ ਲਾਉਂਦੀ ਹੋਵੇ, ਜਿਹਨੂੰ ਚਾਰ ਜਣੇ ਚੁੱਕ ਕੇ ਬਾਥਰੂਮ 'ਚ ਖੜਦੇ ਹੋਣ, ਨੌਹਾਂ ਕੀ, ਧੀਆਂ ਕੀ, ਪੋਤੀਆਂ ਕੀ, ਦੋਹਤੀਆਂ ਕੀ, ਨਵਾ ਨਵਾ ਕੇ ਬੀਬੀ ਕਮਲੀ ਹੋ, ਬੀਬੀ ਨੂੰ ਕਮਲੀਆਂ ਹੋ ਜਾਂਦੀਆਂ ਹੁਣ ਸਾਰੀਆਂ ਵਿਚਾਰੀਆਂ ਵੀ ਆ ਬੁੜੀ ਨਵਾਤੀ ਅੱਜ। ਉਹ ਇੱਕ ਬੀਬੀ ਦੀ ਮੇਰੇ ਕੋਲ ਵੀਡੀਓ ਆਈ, ਉਹ ਬਾਬਾ ਹੈ ਜਿਹੜਾ ਵਾ, ਜਿਹੜਾ ਗੁਰੂ ਕਿਰਪਾ ਵਾਲਾ ਬਾਬਾ, ਉਹ ਬਾਬਾ ਉਹਦੇ ਕੋਲ ਗਿਆ ਤੇ ਬੀਬੀ ਉਸੇ ਵੇਲੇ ਖਿੜ ਕੇ ਉੱਠ ਕੇ ਖੜੀ ਹੋ ਗਈ। ਉਹ ਜਿੱਦਾਂ ਜਿਹੜੇ ਡਬਲਯੂ ਡਬਲਯੂ ਈ ਵੇਂਹਦੇ ਹੋਣਗੇ ਨਾ ਸਾਡੇ ਵੀਰ, ਉਹ ਜਿੱਦਾਂ ਵੇਂਹਦੇ ਅੰਡਰਟੇਕਰ ਐ ਪਿਆ ਹੁੰਦਾ ਸੀ, ਅਚਾਨਕ ਹੀ ਉੱਠ ਕੇ ਖੜਾ ਹੁੰਦਾ ਸੀ ਉਹ। ਜਿਹੜੇ ਡਬਲਯੂ ਡਬਲਯੂ ਈ ਰੈਸਲਿੰਗ ਵੇਂਹਦੇ ਉਹ ਇਹ ਵੀਰ ਗੱਲ ਸਮਝ ਜਾਣਗੇ ਮੇਰੀ ਨੂੰ, ਵੀ ਅਚਾਨਕ ਹੀ ਖੜਾ ਹੁੰਦਾ ਸੀ ਉਹ। ਬੀਬੀ ਅਚਾਨਕ ਹੀ ਉੱਠ ਕੇ ਖੜੀ ਹੋਈ ਤੇ ਗਾਣਾ ਬੀਬੀ ਨੇ ਨਾਲ ਹੀ ਕੱਢਤਾ, ਸੰਗਤ ਨਾਲ ਸੰਗਤ ਨਾਲ ਜੋੜਤੀ, ਨਾਮ ਨਾਲ ਯਾਰੀ ਹੈ, ਇਸੀ ਖੁਸ਼ੀ ਮੈਂ ਮੈਂਨੇ ਜ਼ਿੰਦਗੀ ਗੁਜ਼ਾਰੀ ਹੈ। ਕਹਿਣ ਤੋਂ ਭਾਵ ਯਾਰ ਕਿੱਡਾ ਮਾਈਂਡ ਵਾਸ਼ ਹੋ ਚੁੱਕੇ ਲੋਕਾਂ ਦੇ। ਗੁਰੂ ਨਾਨਕ ਤੋਂ ਵੱਡੇ ਬਾਬੇ ਬਣਾਤੇ। ਸਾਡੇ ਗੁਰੂ ਦਾ ਤੇ ਘੋੜਾ ਨਹੀਂ ਯਾਰ ਤੰਬਾਕੂ ਦੇ ਖੇਤ ਚੋਂ ਲੰਘਿਆ, ਤੁਹਾਡੇ ਵਾਲੇ ਨਸ਼ੇ ਤਸਕਰ ਰਿਹਾ ਕਰਾ ਰਹੇ ਅੱਜ, ਸੋਚ ਕੇ ਵੇਖਿਓ। ਤੇ ਮੇਰੀ ਬੇਨਤੀ ਜੋ ਮੈਂ ਹਰ ਵਾਰੀ ਕਰਦਾ ਹੁੰਦਾ ਵਾਂ, ਮੇਰੀ ਬੇਨਤੀ ਆ, ਇਹਨਾਂ ਪਖੰਡੀਆਂ ਦੇ ਚੰਗਲਾਂ ਦੇ ਵਿੱਚੋਂ ਨਿਕਲੋ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਝੰਡੇ ਹੇਠ ਏਕੋ। ਅਸੀਂ ਗਲਤਾਨ ਪਤਾ ਕਿਉਂ ਹੋ ਰਹੇ ਹਾਂ?
ਜਿੱਥੇ ਭਗਤ ਰਵਿਦਾਸ ਜੀ ਮਹਾਰਾਜ ਆਪਣੀ ਬਾਣੀ ਦੇ ਵਿੱਚ ਫਰਮਾਉਂਦੇ ਆ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਚੁਰਾਸੀ ਲੱਖ ਆਪਾਂ ਜੂਨ ਕੱਟੀ, ਚੁਰਾਸੀ ਲੱਖ ਦਾ ਗੇੜ ਕੱਟ ਕੇ ਬਹੁਤ ਜਨਮ ਬਿਛਰੇ ਥੇ ਮਾਧੋ, ਭਾਵ ਕਿ ਅਸੀਂ ਬੜੇ ਜਨਮ ਚੁਰਾਸੀ ਲੱਖ ਦਾ ਗੇੜ ਅਸੀਂ ਉਤੋਂ ਵਿਛੜੇ ਰਹੇ। ਇਹ ਜਨਮ ਤੁਮਾਰੇ ਲੇਖੇ, ਜਿਹੜਾ ਇਹ ਮਨੁੱਖਾ ਦੇਹੀ ਆ, ਇਹ ਜਨਮ ਤੁਮਾਰੇ ਲੇਖੇ। ਉਹ ਤੁਮਾਰੇ ਲੇਖੇ ਦੀ ਗੱਲ ਇੱਥੇ ਅਕਾਲ ਪੁਰਖ ਦੀ ਗੱਲ ਕੀਤੀ ਆ, ਤੁਮਾਰੇ ਲੇਖੇ ਦੀ ਗੱਲ, ਤੁਮਾਰੇ ਲੇਖੇ ਲਾਉਣ ਦੀ ਗੱਲ ਪਖੰਡੀ ਬਾਬਿਆਂ ਵਾਸਤੇ ਨਹੀਂ ਕੀਤੀ। ਅਸੀਂ ਗੱਲ ਕਰਤੀ ਪੜ੍ਹੀ ਬਾਣੀ ਤੇ ਸਾਡੇ ਵਾਲੇ ਬਾਣੀ ਦੀਆਂ ਪੰਕਤੀਆਂ ਲਾਉਣਗੇ ਇਹਨਾਂ ਬਾਬਿਆਂ ਦੇ, ਤੇ ਕੀ ਕਹਿਣਗੇ ਫਿਰ? ਐਸੇ ਗੁਰ ਕੋ ਬਲ ਬਲ ਜਾਈਏ, ਵੀ ਐਸੇ ਗੁਰੂ ਤੋਂ ਬਲ ਬਲ ਜਾਓ। ਕਿਹੜਾ ਗੁਰੂ? ਪਖੰਡੀ ਬਾਬਾ। ਅਗਲੀ ਪੰਕਤੀ ਮਹਾਰਾਜ ਦੀ ਪੜ੍ਹਿਓ, ਮਹਾਰਾਜ ਕਹਿੰਦੇ ਆਪ ਮੁਕਤ ਮੋਹਿ ਤਾਰੇ। ਬਲ ਬਲ ਜਾਓ, ਪਰ ਕਿਹੜੇ ਗੁਰੂ ਤੋਂ? ਜਿਹੜਾ ਆਪ ਮੁਕਤ ਆ। ਆਪ ਮੁਕਤ ਮੋਹਿ ਤਾਰੇ, ਜਿਹੜਾ ਆਪ ਮੁਕਤ ਆ ਮੋਹਿ ਤਾਰੇ, ਭਾਵ ਕਿ ਮੈਨੂੰ ਤਾਰੂਗਾ। ਤੇ ਜਿਹੜੇ ਆਪ ਹੀ ਮੁਕਤ ਨਹੀਂ ਗੇ, ਕਈਆਂ ਰੋਗਾਂ ਦੇ ਗ੍ਰਸਤੇ ਗਰਸੇ ਆ ਬਾਬੇ, ਪੰਜਾਂ ਵਿਕਾਰਾਂ ਦੇ ਗਰਸੇ ਆ ਬਾਬੇ, ਤੁਹਾਨੂੰ ਵਿਕਾਰਾਂ ਦੇ ਵਿੱਚੋਂ ਕਿੱਥੋਂ ਕੱਢ ਦੇਣਗੇ? ਦੂਜੀ ਬੇਨਤੀ, ਗੁਰੂ ਬਣਾਉਣਾ ਵਾ ਉਹਨੂੰ ਬਣਾਓ ਜਿਹੜਾ ਦਰਗਾਹ ਦਾ ਸੁਆਮੀ ਬਣਾ ਦੇ ਤੁਹਾਨੂੰ। ਜਿਹੜੇ ਤੇ ਵਿਚਾਰੇ ਆਪ ਰਾਹ ਦੇ ਸੁਆਮੀ ਆ, ਤੁਹਾਨੂੰ ਦਰਗਾਹ ਦੇ ਸੁਆਮੀ ਕਿੱਧਰੋਂ ਬਣਾ ਦੇਣਗੇ? ਨੰਬਰ ਦੋ, ਕੋਈ ਵੀ ਬਾਬੇ ਨੂੰ ਮੰਨਦੇ ਜੇ, ਮੈਂ ਸਾਰਿਆਂ ਬਾਬਿਆਂ ਦਾ ਖੰਡਨ ਨਹੀਂ ਕਰਦਾ, ਬੜੇ ਸੰਤ ਮਹਾਂਪੁਰਸ਼ ਵੀ ਹੋਏ ਆ ਬਾਬਾ ਪਾਲਾ ਸਿੰਘ ਜੀ ਵਰਗੇ, ਬੜੇ ਸੰਤ ਮਹਾਂਪੁਰਸ਼ ਵੀ ਹੋਏ ਆ ਗਿਆਨੀ ਠਾਕੁਰ ਸਿੰਘ, ਇੱਕ ਤੇ ਗੱਪੀ ਠਾਕੁਰ ਸਿੰਘ ਆ, ਇੱਕ ਹੋਇਆ ਟਕਸਾਲ ਦੇ ਮੁਖੀ ਗਿਆਨੀ ਠਾਕੁਰ ਸਿੰਘ ਜੀ, ਉਹੋ ਜਿਹੇ ਮਹਾਂਪੁਰਖ। ਗਿਆਨੀ ਕਰਤਾਰ ਸਿੰਘ ਭਿੰਡਰਾਂ ਵਾਲੇ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇਹੋ ਜਿਹੇ ਮਹਾਂਪੁਰਖ ਵੀ ਹੋਏ ਆ ਜਿਨ੍ਹਾਂ ਦੇ ਸੱਚੀ ਕੋ ਸੇਵਾ ਵਾ, ਉਹਨਾਂ ਦਾ ਸਤਿਕਾਰ ਕਰੋ। ਪਰ ਇਹ ਜਿਹੜੇ ਪਖੰਡੀ ਸ਼ਰੀਕਾ ਗੁਰੂ ਦਾ ਕਰ ਰਹੇ ਆ, ਇਹਨਾਂ ਤੋਂ ਬਚੋ। ਨੰਬਰ ਦੋ, ਕੋਈ ਵੀ ਬਾਬੇ ਨੂੰ ਮੰਨਦੇ ਜੇ, ਮੈਂ ਕਿਸੇ ਬਾਬੇ ਦਾ ਨਾਂ ਨਹੀਂ ਲੈਣਾ, ਇਹ ਗੱਲ ਸਾਰਿਆਂ ਤੇ ਢੁੱਕ ਜਾਂਦੀ ਹੈ। ਕਿਸੇ ਵੀ ਬਾਬੇ ਨੂੰ ਮੰਨਦੇ ਜੇ, ਉਸ ਦੇ ਉੱਤੇ ਉਹਨੂੰ ਬਾਣੀ ਦੀ ਕਸਵੱਟੀ ਤੇ ਲਾ ਕੇ ਵੇਖੋ ਵੀ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਸਾਡੇ ਗੁਰੂ ਨੇ ਸਾਨੂੰ ਹੱਥ ਪੈਰਾਂ ਨਾਲ ਕੰਮ ਕਰਦਿਆਂ, ਕਿਰਤ ਕਰਦਿਆਂ ਚੀਤ ਨਿਰੰਜਣ ਨਾਲ ਪਰਮਾਤਮਾ ਨਾਲ ਜੁੜਨ ਦੀ ਗੱਲ ਕੀਤੀ, ਚਿੱਤ ਪਰਮਾਤਮਾ ਜੁੜਨ ਦੀ ਗੱਲ ਕੀਤੀ। ਹੁਣ ਇਸ ਤੋਂ ਅੱਗੇ ਆਪ ਅੰਦਾਜ਼ਾ ਲਾਓ, ਇੱਥੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਦੀ ਗੱਲ ਆਈ, ਹੱਥ ਪਾਉ ਕਰ ਕਾਮ ਸਭ, ਇੱਥੇ ਕਾਮ ਸਭ ਕੰਮ ਦੀ ਗੱਲ, ਕਿਰਤ ਦੀ ਗੱਲ ਵੀ ਹੈਗੀ। ਇੱਕ ਤੇ ਕੰਮ ਕਾਮ, ਇੱਕ ਤੇ ਵਿਕਾਰ ਰੂਪੀ ਕਾਮ ਆ, ਇੱਕ ਹੱਥ ਪਾਉ ਕਰ ਕਾਮ ਸਭ, ਇਹ ਕਾਮ ਕਿਹੜਾ ਵਾ? ਕਿਰਤ ਨੂੰ ਕਾਮ, ਇੱਥੇ ਉਹ ਵਾਲਾ ਉਹ ਵਾਲਾ ਕੰਮ ਕਿਹਾ ਜਿਹੜਾ ਕਿਰਤ ਵਾਲਾ ਕੰਮ। ਹੱਥ ਪਾਉ ਕਰ ਕਾਮ ਸਭ, ਹੱਥਾਂ ਪੈਰਾਂ ਨਾਲ ਕੰਮ ਕਰ ਚੀਤ ਨਿਰੰਜਣ ਨਾਲ, ਇੱਥੇ ਕਿਰਤ ਦੀ ਗੱਲ ਵੀ ਹੋ ਗਈ। ਤੇ ਜਿੱਥੇ ਕਿਹਾ ਵੀ ਕਿਰਤ ਕਰੋ ਨਾਮ ਜਪੋ, ਤਾਂ ਨਾਮ ਜਪੋ ਦੀ ਗੱਲ ਵੀ ਹੋ ਗਈ। ਹੱਥ ਪਾਉ ਕਰ ਕਾਮ ਸਭ ਕਿਰਤ ਦੀ ਗੱਲ, ਚੀਤ ਨਿਰੰਜਣ ਨਾਲ।
ਕਿਰਤ ਦੀ ਵੀ ਗੱਲ ਹੋ ਗਈ ਤੇ ਇੱਥੇ ਕਿਰਤ ਕਰੋ ਉਹਦਾ ਨਾਮ ਜਪੋ ਦੀ ਗੱਲ ਵੀ ਹੋ ਗਈ, ਨਾਮ ਜਪਣ ਦੀ ਗੱਲ ਵੀ ਹੋ ਗਈ ਤੇ ਕਿਰਤ ਕਰਨ ਦੀ ਵੀ ਹੋ ਗਈ। ਦੋ ਪੰਕਤੀਆਂ ਇੱਕ ਹੀ ਜਾ ਗਈਆਂ ਨਾ, ਹਾਥ ਪਾਉ ਕਰ ਕਾਮ ਸਭ ਚੀਰ ਨਿਰੰਜਨ ਨਾਲ। ਫਿਰ ਦੂਜੀ ਗੱਲ ਵੰਡ ਛਕਣ ਦੀ ਗੱਲ ਮਹਾਰਾਜ ਨੇ ਕੀਤੀ। ਹੁਣ ਸਵਾਲ ਇਹ ਵੀ ਜਿਹੜੇ ਤੇ ਆਪ ਨਹੀਂ ਕਿਰਤ ਕਰਦੇ ਵੰਡ ਕੇ ਕਿੱਥੋਂ ਛਕ ਲੈਣਗੇ? ਸਵਾਲ ਆ। ਇਹ ਗੱਲ ਮੈਂ ਇਸ ਰਾਧਾ ਸੁਆਮੀਆਂ ਕਰਕੇ ਨਹੀਂ ਕਰ ਰਿਹਾ, ਤੁਸੀਂ ਜਿਹੜੇ ਵੀ ਬਾਬੇ ਨੂੰ ਮੰਨਦੇ ਜੇ ਗੱਲ ਹਰ ਉਹ ਬਾਬੇ ਲੈ ਲਓ, ਕੀ ਉਹ ਬਾਬਾ ਕਿਰਤ ਕਰਦਾ ਕੋਈ? ਕੀ ਉਹ ਬਾਬਾ ਨਾਮ ਜਪਦਾ ਵਾ? ਤੁਹਾਨੂੰ ਤਾਂ ਕਹਿ ਰਿਹਾ ਮੈਂ ਨਾਮ ਬੜਾ ਜਪਦਾ, ਮੈਂ ਬੜਾ ਐ, ਮੈਂ ਬੜਾ ਜੋ, ਪਰ ਸੋਚ ਕੇ ਵੇਖੋ ਕੀ ਉਹ ਅੰਦਰ ਉਹਦੇ ਕੀ ਹੈ, ਉਹਦੇ ਅੰਦਰ ਕੀ ਹੈ, ਇਹ ਸੋਚ ਕੇ ਵੇਖੋ। ਹਾਥ ਪਾਉ ਕਰ ਕਾਮ ਸਭ ਚੀਰ ਨਿਰੰਜਨ ਨਾਲ, ਘਾਲ ਖਾਏ ਕਿ ਛੱਥੋ ਦੇ ਨਾਨਕ ਰਾ ਪਛਾਣੇ ਸੇ। ਕੀ ਉਹ ਬੰਦਾ ਕਿਰਤ ਕਰਦਾ ਵਾ? ਨਹੀਂ ਕਰਦਾ, ਵਿਹਲਾ ਰਹਿੰਦਾ ਵਾ। ਇਹਨੂੰ ਮਹਾਰਾਜ ਨੇ ਖੰਡਨ ਕੀਤਾ। ਹੁਣ ਇਹ ਲੋਕਾਂ ਨੂੰ ਰੱਬ ਦਾ ਪਾਠ ਪੜ੍ਹਾਉਣ ਵਾਲੇ ਬੰਦੇ ਆਪ ਬਾਣੀ ਤੋਂ ਕੋਹਾਂ ਦੂਰ ਆ, ਕਿਰਤ ਤੋਂ ਕੋਹਾਂ ਦੂਰ ਆ। ਮਹਾਰਾਜ ਨੇ ਜਿੱਥੇ ਵੀ ਕਿਤੇ ਕੋਈ ਨਗਰੀ ਵਸਾਈ, ਧਿਆਨ ਨਾਲ ਮੇਰੀ ਬੇਨਤੀ ਸੁਣਿਓ, ਮਹਾਰਾਜ ਨੇ ਜਿੱਥੇ ਵੀ ਕਿਤੇ ਕੋਈ ਨਗਰੀ ਵਸਾਈ, ਮਹਾਰਾਜ ਨੇ ਉਹ ਜ਼ਮੀਨ ਮੁੱਲ ਖਰੀਦ ਕੇ ਨਗਰੀ ਵਸਾਈ। ਕਦੀ ਵੀ ਮਹਾਰਾਜ ਨੇ ਕਦੀ ਕਿਸੇ ਦੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਨਹੀਂ ਕੀਤਾ। ਪਰ ਮਾਫ਼ ਕਰਿਓ, ਅੱਜ ਜਿਹੜੇ ਬੜੇ ਬੜੇ ਪਖੰਡੀ ਬਾਬੇ ਆ, ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਕਬਜ਼ੇ ਕਰ ਰਹੇ ਆ, ਇਹ ਵੱਡੇ ਆ ਕਿ ਜਾਂ ਗੁਰੂ ਨਾਨਕ ਸਾਹਿਬ ਵੱਡੇ ਆ? ਮੇਰੀ ਬੇਨਤੀ ਹਰ ਵਾਰੀ ਕਰਦਾ ਵਾਂ, ਮੇਰੀ ਬੇਨਤੀ ਹਰ ਵਾਰੀ ਆ, ਇਹਨਾਂ ਦੀ ਬਿਰਤੀ ਕਿਹੋ ਜਿਹੀ ਹੋਵੇਗੀ ਜਿਹੜੀ ਆਪ ਸਾਹਮਣੇ ਨਚਾਰਾਂ ਨਚਾ ਰਹੇ ਆ। ਨਿਕਲੋ ਇਹਨਾਂ ਦੇ ਜੰਗਲਾਂ ਚੋਂ। ਘਰ ਦੇ ਵਿੱਚ ਮੈਂ ਬੜੀ ਵਾਰੀ ਬੇਨਤੀ ਕੀਤੀ, ਸਾਡੇ ਸੰਘ ਸੋਗੇ ਗੱਲ ਕਰਦੇ ਆ। ਅਖੰਡ ਪਾਠ ਸਾਹਿਬ ਰਖਾਇਆ, ਮੰਨ ਲਓ ਕੋਈ ਬੱਚੇ ਨੇ ਜਨਮ ਲਿਆ ਘਰ ਦੇ ਵਿੱਚ, ਘਰ ਦੇ ਵਿੱਚ ਕਿਸੇ ਬੱਚੇ ਨੇ ਜਨਮ ਲਿਆ, ਉਹਨੂੰ ਬੱਚੇ ਨੂੰ ਚੂਲਾ ਛਕਾਉਣ ਵਾਸਤੇ, ਅੰਮ੍ਰਿਤ ਛਕਾਉਣ ਵਾਸਤੇ ਗੁਰੂ ਘਰ ਦਾ ਗ੍ਰੰਥੀ ਸੱਦਿਆ, ਭਾਈ ਸੱਦਿਆ। ਉਹਨੇ ਨਿਤਨੇਮ ਦੀਆਂ ਬਾਣੀਆਂ ਪੜ੍ਹੀਆਂ, ਉਹ ਬਾਣੀਆਂ ਕਿੱਥੇ ਦਰਜ ਆ? ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ। ਜਪਜੀ ਸਾਹਿਬ ਪੜ੍ਹ ਕੇ ਬੱਚੇ ਨੂੰ ਅੰਮ੍ਰਿਤ ਛਕਾ ਦਿੱਤਾ। ਜਪਜੀ ਸਾਹਿਬ ਕਿੱਥੇ? ਗੁਰੂ ਗ੍ਰੰਥ ਸਾਹਿਬ 'ਚ। ਕਹਿਣ ਤੋਂ ਭਾਵ ਜੰਮੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ। ਉਸ ਤੋਂ ਗਾਂਹ ਆਨੰਦ ਕਾਰਜ ਹੋਇਆ। ਆਨੰਦ ਕਾਰਜ ਲਾਵਾਂ ਚਾਰ ਹੋਣੀਆਂ ਵਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਸੂਈ ਰਾਗ ਦੇ ਵਿੱਚ ਚਾਰ ਲਾਵਾਂ ਗੁਰੂ ਰਾਮਦਾਸ ਪਾਤਸ਼ਾਹ ਨੇ ਉਚਾਰੀਆਂ, ਲਾਵਾਂ ਹੋਣੀਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਫਿਰ ਮਹਾਰਾਜ ਕਹਿੰਦੇ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰ ਗਿਆ। ਜਦੋਂ ਮਨੁੱਖ ਸੰਸਾਰ ਤੋਂ ਚਲਾ ਗਿਆ, ਉਦੋਂ ਘਰਦਿਆਂ ਨੇ ਅਖੰਡ ਪਾਠ ਸਾਹਿਬ ਰਖਾਉਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਅਖੰਡ ਪਾਠ ਸਾਹਿਬ ਗੁਰੂ ਗ੍ਰੰਥ ਸਾਹਿਬ ਤੋਂ। ਇਸ ਤੋਂ ਅੱਗੇ ਆਪ ਅੰਦਾਜ਼ਾ ਲਾ ਲਓ, ਵਿਆਹ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ, ਜੰਮੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ, ਮਰੇ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ, ਬਾਲ ਜਵਾਨੀ ਅਰ ਬਿਰਧ ਫੁਣ ਤੀਨ ਅਵਸਥਾ ਜਾਣ, ਤਿੰਨਾਂ ਅਵਸਥਾ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਲੋੜ। ਬਾਬੇ ਕਿਸ ਦਿਨ ਕੰਮ ਆਉਣੇ ਆ? ਜਿਹਨੂੰ ਛੱਡਿਓ ਬਿਨਾਂ ਗੁਜ਼ਾਰਾ ਹੁੰਦਾ ਛੱਡ ਦੋ, ਜਿਹਨੂੰ ਨਹੀਂ ਛੱਡਿਓ ਬਿਨਾਂ ਗੁਜ਼ਾਰਾ ਹੁੰਦਾ ਉਹਨੂੰ ਨਾ ਛੱਡੋ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਗੁਜ਼ਾਰਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।